ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਮਾਰਗ ਕੇ ਗਣੇ ਜਾਹੇ ਨਾ ਘੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਿਹ ਪੈਂਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸਿਆਨੋ, ਹਰ ਕਾ ਨਾਮ ਤਹ ਨਾਲ ਪਛਾਨੋ। ਜਹ ਮਹਾ ਭਿਆਨ ਤਪਤ ਭਉ ਘਾਮ, ਤਹ ਹਰ ਕੇ ਨਾਮ ਕੀ ਤੁਮ ਉਪਰ ਛਾਮ। ਜਹਾਂ ਤ੍ਰਿਖਾ ਮਨ ਤੁਜਿਆ ਕਰਖੈ, ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਜਹਾਂ ਤ੍ਰਿਖਾ ਮਨ ਤੁਜਿਆ ਕਰਖੈ, ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਤੇ ਪਹੁੰਚੇ ਹਾਂ।
ਕਥਾ ਕਰਦੇ ਹੋਏ ਆਪ ਜੀ ਦੂਸਰੀ ਅਸ਼ਟਪਦੀ ਦੇ ਤੀਸਰੇ ਪਦੇ ਦੀ ਵਿਚਾਰ ਸਾਂਝੀ ਕੀਤੀ। ਆਓ ਹੁਣ ਆਪ ਜੀ ਨੇ ਚੌਥੇ ਪਦੇ ਦਾ ਪਾਠ ਸਰਵਣ ਕੀਤਾ। ਚੌਥੇ ਪਦੇ ਰਾਹੀਂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਪਵਿੱਤਰ ਚੌਥਾ ਪਦਾ ਆਰੰਭ ਕਰਦੇ ਹੋਏ ਬਖਸ਼ਿਸ਼ ਕਰਦੇ ਹਨ। ਜਿਹ ਮਾਰਗ ਕੇ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਿਸ ਰਸਤੇ ਦੇ ਮਾਰਗ ਦੇ ਕੋਹਾਂ ਦਾ, ਲੰਬਾਈ ਦਾ ਕੋਈ ਪਤਾ ਨਹੀਂ, ਭਾਵੇਂ ਕਿ ਹਿੰਦੂਵਾਦ ਦੇ ਵੇਦਾਂ ਦੇ ਵਿੱਚ, ਗ੍ਰੰਥਾਂ ਵਿੱਚ, ਗਰੁੜ ਪੁਰਾਣ ਵਿੱਚ ਲਿਖਿਆ ਹੈ 86,000 ਯੋਜਨ, ਪਰ ਇਹ ਕੋਈ ਗਿਣ ਕੇ ਨਹੀਂ ਆਇਆ, ਕੋਈ ਇਸ ਨੂੰ ਗਿਣ ਕੇ ਨਹੀਂ ਆਇਆ ਕਿ ਕਿਤਨਾ ਦੂਰ ਹੈ ਉਹ ਜਮਾਂ ਦਾ ਰਸਤਾ, ਜਮਾਂ ਦਾ ਮਾਰਗ। ਔਰ ਹਿੰਦੂ ਮਤ ਵਿੱਚ ਕਹਿੰਦੇ ਹਨ ਕਿ ਲਗਭਗ ਰੋਜ਼ਾਨਾ 2000 ਮੀਲ ਪੈਂਡਾ ਤੈਅ ਕਰਕੇ ਜਮ ਉਸ ਨੂੰ ਇੱਕ ਸਾਲ ਵਿੱਚ ਜਮਦੂਤ ਧਰਮਰਾਜ ਕੋਲ ਪਹੁੰਚਾਉਂਦੇ ਆ। ਪਰ ਖੈਰ ਕਿਤਨਾ ਵੀ ਦੂਰ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਰਸਤੇ ਦੇ ਉੱਤੇ ਕੋਈ ਵੀ ਤੇਰਾ ਸੰਗੀ ਸਾਥੀ ਨਹੀਂ ਹੈ। ਜਿਸ ਰਸਤੇ ਦੇ ਕੋਹਾਂ ਦਾ, ਦੂਰੀ ਦਾ ਪਤਾ ਨਹੀਂ ਕਿੰਨੀ ਦੂਰ ਹੈ ਉਹ, ਜਿਹੇ ਮਾਰਗ ਕੇ ਗਣੇ ਜਾਹੇ ਨਾ ਕੋਸਾ। ਫਿਰ ਜਦ ਕੋਈ ਯਾਤਰਾ ਤੇ ਜਾਂਦਾ, ਲੰਬਾ ਜਾਂਦਾ, ਫਿਰ ਰਸਤੇ ਵਿੱਚ ਉਸ ਨੂੰ ਭੁੱਖ ਵੀ ਲੱਗਦੀ ਆ, ਪਿਆਸ ਵੀ ਲੱਗਦੀ ਆ, ਧੁੱਪ ਛਾਂ ਵੀ ਲੱਗਦੀ ਆ। ਇਸੇ ਤਰ੍ਹਾਂ ਹੀ ਜਦੋਂ ਜੀਵ ਆਤਮਾ ਨੂੰ ਕਹਿੰਦੇ ਜਮ ਲੈ ਕੇ ਜਾਂਦੇ ਆ ਰਸਤੇ ਦੇ ਵਿੱਚ, ਜਦ ਇਸ ਨੂੰ ਭੁੱਖ ਲੱਗਦੀ ਹੈ ਤੇ ਰਸਤੇ ਦੇ ਵਿੱਚ ਇਸ ਨੂੰ ਕੁਝ ਵੀ ਖਾਣ ਵਾਸਤੇ ਨਹੀਂ ਮਿਲਦਾ, ਉੱਥੇ ਇਹਦੇ ਕੋਲ ਕੁਝ ਵੀ ਖਾਣ ਵਾਸਤੇ ਨਹੀਂ ਹੈ। ਸਤਿਗੁਰਾਂ ਦੇ ਅਨੁਸਾਰ ਉਸ ਰਸਤੇ ਦੇ ਵਿੱਚ ਜੇ ਤੇਰੀ ਭੁੱਖ ਨੂੰ ਮਿਟਾ ਸਕਦਾ ਕੋਈ ਹੈ ਤਾਂ ਉਹ ਹੈ ਪਰਮੇਸ਼ਰ ਦਾ ਨਾਮ। ਹਰ ਕਾ ਨਾਮ ਊਹਾ ਸੰਗ ਤੋਸਾ।
ਹਰੀ ਦਾ ਨਾਮ ਹੀ ਉੱਥੇ ਤੇਰੇ ਵਾਸਤੇ ਖਰਚਾ ਭੋਜਨ ਰੂਪ ਖਜ਼ਾਨਾ ਹੋਵੇਗਾ। ਜੀਵ ਦੇ ਨਾਲ ਹਰੀ ਦਾ ਨਾਮ ਹੀ ਨਿਭਦਾ ਹੈ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਤਾਂ ਪਾਤਸ਼ਾਹ ਜੀ ਕਹਿੰਦੇ ਉੱਥੇ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੀ ਤੇਰੇ ਨਾਲ ਜਾਵੇਗਾ, ਹੋਰ ਕੁਝ ਵੀ ਨਾਲ ਨਹੀਂ ਜਾਵੇਗਾ। ਇੱਕ ਪੁਰਾਤਨ ਸਾਖੀ ਹੈ ਇਸੇ ਤਰ੍ਹਾਂ ਦੀ, ਇੱਕ ਮੂਰਖ ਰਾਜੇ ਦੀ। ਇਹ ਰਾਜਾ ਹਰੀ ਵਾਹਿਗੁਰੂ ਤੋਂ ਬੇਮੁਖ ਸੀਗਾ, ਵਿਸ਼ਈ ਵਿਸ਼ੇ ਵਿਕਾਰੀ ਸੀ, ਪਰ ਉਸ ਦੀ ਰਾਣੀ ਬੜੀ ਸੂਝਵਾਨ ਸੀ, ਸਤਸੰਗਤ ਕਰਨ ਵਾਲੀ ਸੀ। ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਰਮੇਸ਼ਰ ਦੇ ਸਿਮਰਨ ਵਿੱਚ ਜੁੜਦੀ ਸੀ ਔਰ ਉਸ ਦਾ ਨਿਯਮ ਸੀ ਸਿਮਰਨ ਕੀਤੇ ਬਿਨਾਂ ਕੁਝ ਛਕਣਾ ਨਹੀਂ, ਖਾਣਾ ਪੀਣਾ ਨਹੀਂ। ਉਹ ਆਪਣੇ ਪਤੀ ਨੂੰ ਵੀ ਕਹਿੰਦੀ ਸੀ ਕਿ ਮਨੁੱਖਾ ਜਨਮ ਬਾਰ-ਬਾਰ ਨਹੀਂ ਮਿਲਦਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਿਮਰਨ ਕਰਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ। ਪਰ ਕਹਿੰਦੇ ਰਾਜਾ ਰਾਣੀ ਦੀ ਕਿਸੇ ਗੱਲ ਨੂੰ ਨਹੀਂ ਸੀ ਮੰਨਦਾ। ਸਵੇਰੇ ਉੱਠਣ ਸਾਰ ਆਪਣੇ ਕੰਮਾਂ ਧੰਦਿਆਂ ਵਿੱਚ ਲੱਗ ਜਾਂਦਾ। ਅਖੀਰ ਰਾਣੀ ਨੇ ਉਸ ਨੂੰ ਮੂਰਖ ਕਿਹਾ। ਤਾਂ ਗੁਰੂ ਪਿਆਰਿਓ, ਰਾਜਾ ਸੋਚਣ ਲੱਗਿਆ ਕਿ ਇਹ ਕੀ ਕਾਰਨ ਹੈ ਕਿ ਰਾਣੀ ਮੈਨੂੰ ਰੋਜ਼ ਮੂਰਖ ਕਹਿੰਦੀ ਆ, ਮੂਰਖ ਦਾ ਕਾਰਨ ਕੀ ਹੈ, ਕੀ ਮੇਰੇ 'ਚ ਘਾਟ ਹੈ ਜਿਸ ਕਰਕੇ ਮੈਂ ਮੂਰਖ ਹਾਂ। ਔਰ ਗੁਰਬਾਣੀ ਨੇ ਬਹੁਤ ਵੱਡੇ ਰਾਜੇ ਰਾਵਣ ਨੂੰ ਵੀ ਮੂਰਖ ਕਿਹਾ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਸੰਸਾਰ ਦੇ ਵਿੱਚ ਇੱਕ ਰਾਵਣ ਹੋਇਆ ਹੈ, ਲੰਕਾ ਦਾ ਰਾਜਾ, ਲੰਕਾ ਦਾ ਪਤੀ। ਪਾਤਸ਼ਾਹ ਕਹਿੰਦੇ ਉਹ ਵੀ ਮੂਰਖ ਰਿਹਾ, ਉਹ ਵੀ ਦੁਨੀਆ ਵਿੱਚੋਂ ਕੁਝ ਖੱਟ ਕੇ ਨਹੀਂ ਗਿਆ। ਖੈਰ ਰਾਜਾ ਸੋਚਣ ਲੱਗਿਆ ਆਪਣੀ ਮੂਰਖਤਾ ਦਾ ਕਾਰਨ। ਤਾਂ ਗੁਰੂ ਪਿਆਰਿਓ, ਉਸ ਨੇ ਇੱਕ ਦਿਨ ਇਹ ਗੱਲ ਕਲੀਅਰ ਕਰਨ ਵਾਸਤੇ ਕਿ ਮੈਂ ਮੂਰਖ ਕਿਉਂ ਹਾਂ, ਆਪਣੇ ਰਾਜ ਵਿੱਚ ਢੰਡੋਰਾ ਫਰਵਾ ਦਿੱਤਾ, ਅਨਾਉਂਸਮੈਂਟ ਕਰਵਾ ਦਿੱਤੀ ਕਿ ਜਿੰਨੇ ਪਿੰਡ ਵਿੱਚ ਮੂਰਖ ਹਨ ਉਹ ਸਾਰੇ ਮੈਨੂੰ ਮਿਲਣ। ਵੈਸੇ ਕੋਈ ਕਿਸੇ ਨੂੰ ਆਪਣੇ ਆਪ ਨੂੰ ਮੂਰਖ ਮੰਨਦਾ ਨਹੀਂ।
ਦੂਸਰੇ ਨੂੰ ਪਤਾ ਲੱਗਦਾ ਕਿ ਮੂਰਖ ਹੈ। ਚਲੋ ਖੈਰ, ਕਹਾਣੀ ਮੁਤਾਬਕ ਕਾਫੀ ਲੋਕ ਇਹਦੇ ਕੋਲ ਪਹੁੰਚੇ ਤੇ ਰਾਜਾ ਗੁਰੂ ਪਿਆਰਿਓ ਉਹਨਾਂ ਦੇ ਵਿੱਚੋਂ ਛਾਂਟੀ ਕਰਦਾ ਕਰਦਾ ਇੱਕ ਬਹੁਤ ਵੱਡਾ ਮੂਰਖ ਉਹਨੂੰ ਲੱਗਿਆ ਤੇ ਉਸ ਨੇ ਇੱਕ ਸੋਨੇ ਦੀ ਡੰਡਾ, ਸੋਨੇ ਦੀ ਸੋਟੀ ਉਹਨੂੰ ਫੜਾ ਕੇ ਕਿਹਾ ਕਿ ਇਹ ਸੋਟੀ ਤੂੰ ਰੱਖ ਲੈ, ਜਿਹੜਾ ਕੋਈ ਤੇਥੋਂ ਵੱਡਾ ਮੂਰਖ ਹੋਵੇ ਇਹ ਉਹਨੂੰ ਫੜਾ ਦੇਣੀ। ਤਾਂ ਉਹ ਸੋਟੀ ਉਸ ਨੇ ਰੱਖ ਲਈ ਆ। ਕੁਝ ਸਮੇਂ ਬਾਅਦ ਇਹ ਰਾਜਾ ਬਿਮਾਰ ਪੈ ਗਿਆ। ਵਜ਼ੀਰ ਨੇ ਉਸ ਮੂਰਖ ਨੂੰ ਆਪਣੇ ਕੋਲ ਬੁਲਾਇਆ। ਕਿਸੇ ਕਾਰਨ ਤੇ ਆਉਂਦਿਆਂ ਪੁੱਛਣ ਲੱਗਿਆ, ਰਾਜੇ ਦਾ ਕੀ ਹਾਲ ਹੈ? ਕਹਿੰਦੇ ਰਾਜਾ ਬਿਮਾਰ ਪਿਆ, ਤੈਨੂੰ ਰਾਜੇ ਨੇ ਬੁਲਾਇਆ ਹੈ। ਤੇ ਰਾਜਾ ਕਹਿਣ ਲੱਗਿਆ, ਮੈਂ ਜਾ ਰਿਹਾ ਹਾਂ ਇੱਕ ਲੰਬੀ ਯਾਤਰਾ ਤੇ, ਜਿਹ ਮਾਰਗ ਕੇ ਗਣੇ ਜਾਹੇ ਨਾ ਕੋਸਾ। ਕਹਿੰਦਾ ਮੈਂ ਇੱਕ ਲੰਬੀ ਯਾਤਰਾ ਤੇ ਜਾ ਰਿਹਾ, ਤੈਨੂੰ ਮੈਂ ਇੱਕ ਸੋਨੇ ਦੀ ਸੋਟੀ ਫੜਾਈ ਸੀ, ਤੈਨੂੰ ਕੋਈ ਵੱਡਾ ਮੂਰਖ ਲੱਭਿਆ ਕਿ ਨਹੀਂ ਲੱਭਿਆ? ਕਹਿਣ ਲੱਗਿਆ, ਵੈਸੇ ਹਜੇ ਤਾਂ ਕੋਈ ਲੱਭਿਆ ਨਹੀਂ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਰਾਜਾ ਕਹਿੰਦਾ, ਮੈਂ ਪਰਲੋਕ ਦੀ ਯਾਤਰਾ ਤੇ ਜਾ ਰਿਹਾ ਹਾਂ। ਮੂਰਖ ਨੇ ਫਿਰ ਪੁੱਛਿਆ, ਤੇ ਤੁਸੀਂ ਯਾਤਰਾ ਤੋਂ ਕਦੋਂ ਵਾਪਸ ਆਓਗੇ? ਹੁਣ ਇਹ ਹਰੇਕ ਨੂੰ ਪਤਾ ਹੈ ਕਿ ਮਰਨ ਤੋਂ ਬਾਅਦ ਕੋਈ ਦੁਬਾਰਾ ਉਸੇ ਰੂਪ 'ਚ ਨਹੀਂ ਆਉਂਦਾ। ਕਹਿੰਦਾ ਨਹੀਂ, ਮੈਂ ਫਿਰ ਵਾਪਸ ਨਹੀਂ ਆਵਾਂਗਾ। ਫਿਰ ਉਹ ਬੰਦਾ ਕਹਿਣ ਲੱਗਿਆ, ਰਾਜਾ ਸਾਹਿਬ ਤੁਸੀਂ ਕਿੰਨੀ ਕੁ ਦੂਰ ਜਾਣਾ ਹੈ? ਰਾਜਾ ਕਹਿੰਦਾ, ਮੈਨੂੰ ਤਾਂ ਜਮਾਂ ਦੇ ਰਸਤੇ ਦੇ ਕੋਹਾਂ ਦਾ ਵੀ ਨਹੀਂ ਪਤਾ, ਜੇ ਮਾਰਗ ਕੇ ਗਣੇ ਜਾਹੇ ਨਾ ਕੋਸਾ। ਉਸ ਮਨੁੱਖ ਨੇ, ਉਸ ਮੂਰਖ ਨੇ ਕਹਿੰਦੇ ਹੈਰਾਨ ਹੋ ਕੇ ਪੁੱਛਿਆ, ਇੰਨੀ ਦੂਰ ਆਪ ਜੀ ਨੇ ਜਾਣਾ ਹੈ ਤੇ ਇਹ ਰਾਣੀਆਂ, ਰਾਜਕੁਮਾਰ, ਵਜ਼ੀਰ ਆਦਿ ਇਹ ਵੀ ਤੁਹਾਡੇ ਨਾਲ ਜਾਣਗੇ? ਰਾਜਾ ਕਹਿਣ ਲੱਗਿਆ, ਨਹੀਂ ਨਹੀਂ, ਇਹਨਾਂ ਚੋਂ ਮੇਰੇ ਨਾਲ ਕੋਈ ਨਹੀਂ ਜਾਵੇਗਾ, ਮੈਨੂੰ ਇਕੱਲੇ ਨੂੰ ਹੀ ਜਾਣਾ ਪੈਣਾ। ਮੂਰਖ ਨੇ ਫਿਰ ਪੁੱਛਿਆ ਕਿ ਖਜ਼ਾਨੇ ਦੇ ਵਿੱਚੋਂ ਕੁਝ ਨਗਦੀ, ਕੁਝ ਹੀਰੇ ਜਵਾਹਰਾਤ, ਸੋਨਾ ਚਾਂਦੀ, ਕੋਈ ਰਸਤੇ ਵਿੱਚ ਖਾਣ ਪੀਣ ਦਾ ਸਮਾਨ ਵੀ ਲੈ ਕੇ ਜਾਓਗੇ? ਕੋਈ ਤੋਸਾ? ਤੋਸਾ ਖਾਣ ਪੀਣ ਦੇ ਸਮਾਨ ਨੂੰ ਜਾਂ ਵਰਤਣ ਦੇ ਖਜ਼ਾਨੇ ਨੂੰ ਕਹਿੰਦੇ ਆ।
ਰਾਜਾ ਕਹਿੰਦਾ, ਨਹੀਂ, ਮੈਂ ਨਾਲ ਕੁਝ ਵੀ ਨਹੀਂ ਲਿਜਾ ਸਕਦਾ, ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਹੀ ਜਾਣਾ ਪੈਣਾ। ਇਹ ਗੱਲ ਸੁਣ ਕੇ ਮੂਰਖ ਨੇ ਕਿਹਾ, ਰਾਜਾ ਸਾਹਿਬ, ਜੇਕਰ ਇੰਨੇ ਖਜ਼ਾਨੇ ਨੂੰ ਪਾ ਕੇ ਆਪਣੇ ਨਾਲ ਰਸਤੇ ਵਿੱਚ ਕੁਝ ਨਹੀਂ ਲਿਜਾ ਸਕਦਾ, ਇੰਨੇ ਸਿਪਾਹੀਆਂ, ਵਜ਼ੀਰਾਂ, ਮੰਤਰੀਆਂ ਦੇ ਹੁੰਦਿਆਂ ਹੋਇਆਂ ਇਹਨਾਂ ਚੋਂ ਕਿਸੇ ਸਿਪਾਹੀ ਨੂੰ ਨਾਲ ਨਹੀਂ ਲਿਜਾ ਸਕਦਾ, ਤੇ ਫਿਰ ਇਹ ਸਾਰਾ ਸਮਾਨ ਅੱਜ ਤੱਕ ਐਵੇਂ ਜੋੜਦਾ ਰਿਹਾ ਤੇ ਜੋ ਨਾਲ ਜਾਣ ਵਾਲਾ ਸੀ ਉਹ ਇਕੱਠਾ ਨਹੀਂ ਕੀਤਾ। ਤਾਂ ਕਹਿਣ ਲੱਗੇ, ਜਦੋਂ ਇਹ ਗੱਲ ਹੋਈ ਤਾਂ ਰਾਜਾ ਨਿੰਮੋ ਝੂਣਾ ਹੋ ਕੇ ਸਿਰ ਨੀਵਾਂ ਕਰਕੇ ਬਹਿ ਗਿਆ, ਉਦਾਸ ਹੋ ਕੇ। ਔਰ ਉਸ ਮੂਰਖ ਨੇ, ਭਾਵ ਉਸ ਮਨੁੱਖ ਨੇ, ਉਹ ਸੋਟੀ ਜੋ ਸੋਨੇ ਦੀ ਸੀ ਰਾਜੇ ਨੂੰ ਹੀ ਫੜਾ ਦਿੱਤੀ ਆ। ਕਹਿੰਦੇ, ਫਿਰ ਤਾਂ ਰਾਜਾ ਸਾਹਿਬ ਤੁਸੀਂ ਹੀ ਵੱਡੇ ਮੂਰਖ ਹੋ, ਆਹ ਲਓ ਆਪਣੀ ਸੋਟੀ, ਤੁਸੀਂ ਹੀ ਰੱਖ ਲਓ। ਤਾਂ ਗੁਰੂ ਪਿਆਰਿਓ, ਕਹਿਣ ਤੋਂ ਭਾਵ ਹੈ ਕਿ ਇਹ ਮਨੁੱਖ ਇੰਨੇ ਸਮਾਨ ਦੇ ਹੁੰਦਿਆਂ ਹੋਇਆਂ ਕੁਝ ਨਾਲ ਨਹੀਂ ਲਿਜਾ ਸਕਦਾ, ਪਰ ਆਪਣੇ ਆਪ ਨੂੰ ਇਹ ਸੰਸਾਰ ਦਾ ਰਾਜਾ ਕਹਾਉਂਦਾ ਹੈ, ਸੰਸਾਰ ਦਾ ਮਾਲਕ ਕਹਾਉਂਦਾ ਹੈ। ਤੇ ਜਦ ਜਾਂਦਾ ਹੈ ਫਿਰ ਜਿਵੇਂ ਅਮੀਰ ਜਾਂਦਾ ਹੈ ਉਵੇਂ ਹੀ ਗਰੀਬ ਜਾਂਦਾ ਹੈ, ਜਿਵੇਂ ਰਾਜਾ ਜਾਂਦਾ ਹੈ ਉਵੇਂ ਹੀ ਭਿਖਾਰੀ ਜਾਂਦਾ ਖਾਲੀ ਹੱਥ। ਤਾਂ ਕਹਿਣ ਲੱਗਿਆ, ਇਸੇ ਲਈ ਤੁਸੀਂ ਮੂਰਖ ਹੋ, ਤੁਹਾਡੀ ਰਾਣੀ ਇਸੇ ਕਰਕੇ ਤੁਹਾਨੂੰ ਮੂਰਖ ਕਹਿੰਦੀ ਆ ਕਿ ਤੁਸੀਂ ਨਾ ਕੋਈ ਉਹਦੇ ਆਖੇ ਲੱਗ ਕੇ ਦਾਨ ਪੁੰਨ ਭਜਨ ਸਿਮਰਨ ਕੀਤਾ ਹੈ ਤੇ ਨਾ ਹੀ ਤੁਸੀਂ ਕੋਈ ਚੱਜ ਦਾ ਕੰਮ ਕੀਤਾ, ਇਸ ਕਰਕੇ ਤੁਸੀਂ ਮੂਰਖ ਹੋ, ਪਰ ਮੈਂ ਮੂਰਖ ਨੇ ਕੁਝ ਵੀ ਨਾ ਕੀਤਾ। ਹੁਣ ਰਾਜਾ ਆਪਣੇ ਆਪ ਨੂੰ ਮੂਰਖ ਮੰਨ ਗਿਆ, ਗੱਲ ਕਲੀਅਰ ਹੋ ਗਈ। ਕਹਿੰਦਾ, ਇਸੇ ਕਰਕੇ ਮੈਂ ਮੂਰਖ ਹਾਂ, ਮੈਂ ਕੁਝ ਨਹੀਂ ਕੀਤਾ ਔਰ ਸੰਸਾਰ ਦੇ ਵਿੱਚੋਂ ਖਾਲੀ ਹੱਥ ਜਾ ਰਿਹਾ ਹਾਂ। ਤੇ ਇਸ ਕਰਕੇ ਜੇ ਪੈਂਡਾ ਹੈ, ਅਗਲਾ ਪਦਾ ਹੈ, ਅਗਲੇ ਪਦੇ ਦੀ ਚੌਥੇ ਪਦੇ ਦੀ ਅਗਲੀ ਪੰਕਤੀ ਹੈ, ਜੇ ਪੈਂਡੇ ਮਹਾ ਅੰਧ ਗੁਬਾਰਾ, ਜਿਸ ਰਸਤੇ ਦੇ ਵਿੱਚ ਬੜਾ ਹਨੇਰਾ ਹੋਵੇਗਾ ਉਸ ਹਨੇਰੇ ਦੇ ਵਿੱਚ ਤੈਨੂੰ ਚਾਨਣ ਕਰਨ ਵਾਲਾ ਕੁਝ ਵੀ ਨਹੀਂ ਤੇਰੇ ਕੋਲ, ਉਹ ਵੀ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ। ਕਹਿੰਦੇ ਜਿਵੇਂ ਕ੍ਰਿਸ਼ਨ ਭਗਵਾਨ ਜਦੋਂ ਆਪਣੇ ਗੁਰੂ ਸੰਦੀਪਨ ਦੇ ਪੁੱਤਰਾਂ ਨੂੰ ਲੈਣ ਵਾਸਤੇ ਗਏ ਤਾਂ ਉਸ ਵਕਤ ਰਸਤੇ ਦੇ ਵਿੱਚ ਬੜਾ ਹਨੇਰਾ ਸੀ। ਰਥਵਾਹੀ ਕਹਿਣ ਲੱਗਿਆ, ਮਹਾਰਾਜਾ ਬੜਾ ਹਨੇਰਾ ਹੈ। ਤਾਂ ਕ੍ਰਿਸ਼ਨ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਆਪਣੇ ਕੋਲ ਸੁਦਰਸ਼ਨ ਚੱਕਰ ਹੈ, ਇਸ ਦੀ ਲੋੜ ਨਾਲ ਚੱਲਦੇ ਹਾਂ।
ਇੰਨਾ ਹਨੇਰਾ ਹੈ ਜੋ 12 ਸੂਰਜ ਚੜ੍ਹ ਜਾਣ ਤਾਂ ਵੀ ਉਹ ਕਾਲੇ ਤਵੇ ਵਰਗੇ ਹੋ ਜਾਣ। ਕਿਹੜੇ ਰਸਤੇ 'ਚ? ਉਹ ਰਸਤਾ ਜਿਹੜਾ ਦਰਗਾਹ ਨੂੰ ਜਾਂਦਾ ਹੈ। ਜਿਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿਸ ਰਸਤੇ ਦੇ ਵਿੱਚ ਬੜਾ ਹਨੇਰਾ ਹੈ, ਗੁਬਾਰ ਹੈ, ਉੱਥੇ ਤੇਰਾ ਮਾਰਗਦਰਸ਼ਨ ਕਰਨ ਵਾਲਾ, ਤੇਰੇ ਵਾਸਤੇ ਚਾਨਣ ਦੀ ਲੋ, ਪ੍ਰਕਾਸ਼ ਦੀ ਲੋ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ। ਹਰ ਕਾ ਨਾਮ ਸੰਗ ਉਜਿਆਰਾ, ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਹੁਣ ਇੱਥੇ ਇੱਕ ਹੋਰ ਗੱਲ ਕਲੀਅਰ ਕਰਨੀ ਬਣਦੀ ਆ ਵੀ ਕੀ ਇਹ ਹਨੇਰਾ ਰਾਤ ਦੇ ਹਨੇਰੇ ਵਰਗਾ ਹੈ? ਨਹੀਂ, ਇਹ ਭਰਮਾਂ ਵਹਿਮਾਂ ਦਾ ਹਨੇਰਾ ਹੈ। ਇਸ ਹਨੇਰੇ ਨੂੰ ਸੈਂਕੜੇ ਸੂਰਜ ਤੇ ਹਜ਼ਾਰਾਂ ਚੰਦਰਮਾ ਵੀ ਨਹੀਂ ਚੱਕ ਸਕਦੇ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇਤ, ਛੁੱਟੈ ਤਿਲ ਬੁਆੜ ਜਿਉ ਸੁੰਜੈ ਅੰਦਰ ਖੇਤ। ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਹਾ, ਫਲੀਐ ਫੁੱਲੀਐ ਬਪੜੇ ਭੀ ਤਨ ਵੇ ਸੁਆਹਾ। ਜਿਸ ਤਰ੍ਹਾਂ ਤਿਲਾਂ ਦੇ ਪੌਦੇ ਬੀਜੇ ਜਾਂਦੇ ਹਨ, ਉਹਨਾਂ ਚੋਂ ਇੱਕ ਤਿਲਾਂ ਦਾ ਪੌਦਾ ਐਸਾ ਹੈ ਜਿਹਦੀਆਂ ਫਲੀਆਂ ਦੇ ਵਿੱਚ ਤਿਲ ਨਹੀਂ ਪਏ, ਕਾਲਸ ਬਣ ਗਈ ਆ, ਕੰਗਿਆਰੀ ਪੈ ਗਈ ਆ, ਇੱਕ ਬਿਮਾਰੀ ਹੈ, ਸੁਆਹ ਬਣ ਗਈ ਆ। ਉਹ ਤਿਲਾਂ ਦੇ ਪੌਦੇ ਨੂੰ ਮਾਲਕ ਘਰੇ ਨਹੀਂ ਲੈ ਕੇ ਜਾਂਦਾ, ਐਸੀ ਮਨੁੱਖ ਦੀ ਹਾਲਤ ਹੈ। ਤਾਂ ਉਹ ਜਿਹੜਾ ਹਨੇਰਾ ਕੋਈ ਰਾਤ ਦੇ ਹਨੇਰੇ ਵਰਗਾ ਨਹੀਂ, ਉਹ ਜਿਹੜੀ ਦੂਰੀ ਹੈ ਕੋਈ ਕੋਹਾਂ ਮੀਲਾਂ ਦੇ ਵਿੱਚ ਨਹੀਂ ਮਿਣੀ ਜਾ ਸਕਦੀ। ਇਸ ਨੂੰ ਦੂਰ ਕਰਨ ਵਾਲਾ ਕੇਵਲ ਤੇ ਕੇਵਲ ਹਰੀ ਦਾ ਨਾਮ ਹੈ। ਪ੍ਰੀਤਮ ਜੀ ਕਹਿੰਦੇ, ਜਿਹ ਪੈਂਡੇ ਮਹਾ ਅੰਧ ਗੁਬਾਰਾ, ਜਿਸ ਹਿਰਦੇ ਵਿੱਚ ਬੜਾ ਅਗਿਆਨਤਾ ਦਾ, ਭਰਮਾਂ ਭੁਲੇਖਿਆਂ ਵਹਿਮਾਂ ਦਾ ਹਨੇਰਾ ਹੈ, ਉਸ ਹਨੇਰੇ ਨੂੰ ਕੇਵਲ ਤੇ ਕੇਵਲ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੀ ਚੱਕ ਸਕਦਾ ਹੈ, ਦੂਰ ਕਰ ਸਕਦਾ ਹੈ। ਭਾਵ ਨਾਮ ਹੀ ਮਨੁੱਖ ਦੇ ਅੰਦਰ ਗਿਆਨ ਪੈਦਾ ਕਰਦਾ ਹੈ, ਅਗਿਆਨਤਾ ਦਾ ਖਾਤਮਾ ਕਰਦਾ ਹੈ। ਇਹ ਸਾਇੰਟੀਫਿਕ ਹੈ ਗੱਲ ਸਾਰੀ। ਤਾਂ ਪਾਤਸ਼ਾਹ ਜੀ ਕਹਿੰਦੇ, ਜਦੋਂ ਮਨੁੱਖ ਦੇ ਅੰਦਰ ਗਿਆਨ ਪੈਦਾ ਹੋ ਜਾਂਦਾ ਹੈ, ਉਹ ਗਿਆਨ ਦੀ ਲਾਈਟ ਦੇ ਨਾਲ ਹੀ ਆਪਣਾ ਜੀਵਨ ਸੁਖਮਈ ਬਤੀਤ ਕਰਦਾ ਹੈ ਔਰ ਅਗਲਾ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਪ੍ਰੀਤਮ ਬਖਸ਼ਿਸ਼ ਕਰਦੇ ਹਨ, ਯਹਾਂ ਪੰਥ ਤੇਰਾ ਕੋ ਨਾ ਸਿਆਣੋ। ਜਿਸ ਰਸਤੇ ਦੇ ਵਿੱਚ ਤੇਰਾ ਕੋਈ ਜਾਣ ਪਛਾਣ ਵਾਲਾ ਨਹੀਂ ਮਿਲੇਗਾ, ਜਿੱਥੋਂ ਦੀ ਤੂੰ ਜਾਏਗਾ ਉੱਥੇ ਨਾਲ ਤੇਰੇ ਕੋਈ ਜਾਣਿਆ ਪਛਾਣਿਆ ਨਹੀਂ ਮਿਲੇਗਾ ਜਿਹੜਾ ਤੈਨੂੰ ਜਮਾਂ ਤੋਂ ਛੁਡਾ ਲਵੇ। ਕੋਈ ਮਿੱਤਰ ਨਹੀਂ ਜਾਵੇਗਾ, ਫਿਰ ਉੱਥੇ ਕੌਣ ਜਾਵੇਗਾ ਉਹਨਾਂ ਤੋਂ ਛੁਡਾਉਣ ਵਾਲਾ? ਹਰ ਕਾ ਨਾਮ ਤਹਿ ਨਾਲ ਪਛਾਣੋ। ਹਰੀ ਦਾ ਨਾਮ ਹੀ ਉੱਥੇ ਸਾਡੇ ਨਾਲ ਜੇ ਅਸੀਂ ਉਹਦੇ ਨਾਲ ਜਾਣ ਪਛਾਣ ਬਣਾਈ ਹੋਵੇਗੀ। ਜੇ ਹਰੀ ਦੇ ਨਾਮ ਦੇ ਨਾਲ ਅਸੀਂ ਜਾਣ ਪਛਾਣ ਬਣਾਈ ਹੋਵੇਗੀ ਤਾਂ ਹਰੀ ਦਾ ਨਾਮ ਹੀ ਸਾਡੇ ਨਾਲ ਜਾ ਸਕਦਾ ਹੈ। ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਹਰ ਕਾ ਨਾਮ ਤਹ ਨਾਲ ਪਛਾਣੋ। ਹਰੀ ਦਾ ਨਾਮ ਹੀ ਉੱਥੇ ਤੇਰਾ ਜਾਣ ਪਛਾਣ ਵਾਲਾ ਹੋ ਸਕਦਾ ਹੈ, ਉਹ ਹੀ ਤੈਨੂੰ ਜਮਾਂ ਤੋਂ, ਜਮਰਾਜ ਤੋਂ ਬਚਾ ਸਕਦਾ ਹੈ। ਜਿਵੇਂ ਰਾਜੇ ਜਨਕ ਦੀ ਗੱਲ ਕਰੀਏ, ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਤੋ ਇਹ ਹਰੀ ਦਾ ਸਿਮਰਨ ਹੀ ਤੈਨੂੰ ਜਮਾਂ ਤੋਂ ਬਚਾ ਸਕਦਾ ਹੈ। ਜਹ ਮਹਾ ਭਿਆਨ ਤਪਤ ਬਹੁ ਘਾਮ, ਜਿਸ ਰਸਤੇ ਦੇ ਵਿੱਚ ਬੜੀ ਭਿਆਨਕ ਤਪਤ ਗਰਮੈਸ਼ ਦੁੱਖਾਂ ਦੀ ਹੋਵੇਗੀ, ਤਾਂ ਉਹਨਾਂ ਦੁੱਖਾਂ ਦੇ ਵਿੱਚ ਤੈਨੂੰ ਸੁੱਖ ਕੌਣ ਦੇ ਸਕਦਾ ਹੈ? ਭਾਵ ਉਹਨਾਂ ਦੁੱਖਾਂ ਤੋਂ ਤੈਨੂੰ ਕੋਈ ਬਚਾ ਨਹੀਂ ਸਕਦਾ। ਜਿਵੇਂ ਕਿਸੇ ਦੇ ਪੇਟ ਵਿੱਚ ਦਰਦ ਹੁੰਦਾ ਹੈ ਤੇ ਇਸ ਰਿਸ਼ਤੇਦਾਰ ਸਾਕ ਸੰਬੰਧੀ ਉਹਦੇ ਦਰਦ ਵਿੱਚੋਂ ਹਿੱਸਾ ਨਹੀਂ ਵੰਡਾ ਸਕਦੇ, ਭਾਵੇਂ ਉਹਨੂੰ ਓੜ ਪੋੜ ਕਰਕੇ ਦਵਾਈ ਦੇ ਸਕਦੇ ਆ, ਪਰ ਜੇ ਉਹ ਕਰਮ ਰੋਗ ਹੋਵੇ ਤੇ ਉਹ ਦਵਾਈ ਨਾਲ ਵੀ ਦੂਰ ਨਹੀਂ ਹੁੰਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਉਹ ਰਸਤਾ ਜਿੱਥੇ ਬੜੀ ਭਿਆਨਕ ਤਪਸ਼ ਗਰਮੈਸ਼ ਦੁੱਖ ਹਨ, ਉੱਥੇ ਹਰੀ ਦਾ ਨਾਮ ਹੀ ਤੇਰੇ ਉੱਪਰ ਛਾਂ ਕਰ ਸਕਦਾ ਹੈ। ਤੈ ਹਰ ਕੇ ਨਾਮ ਕੀ ਤੁਮ ਉਪਰ ਛਾਮ, ਜਹਾਂ ਤ੍ਰਿਖਾ ਮਨ ਤੁਝ ਆਕਰਖੈ। ਜਿੱਥੇ ਤੈਨੂੰ ਬਹੁਤ ਪਿਆਸ ਲੱਗੇਗੀ ਤੇ ਲੱਗੇਗੀ, ਤਹ ਨਾਨਕ ਹਰ ਹਰਿ ਅੰਮ੍ਰਿਤ ਵਰਖੈ। ਉੱਥੇ ਹਰੀ ਦਾ ਨਾਮ ਹੀ ਤੇਰੇ ਹਿਰਦੇ ਨੂੰ ਆਪਣੇ ਵੱਲ ਖਿੱਚ ਸਕਦਾ ਹੈ, ਹਰੀ ਦਾ ਨਾਮ ਹੀ ਤੇਰੀ ਪਿਆਸ ਦੂਰ ਕਰ ਸਕਦਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਸਿੱਖਾਂ ਨੂੰ ਸਮਝਾਉਂਦੇ ਹੋਏ ਬਖਸ਼ਿਸ਼ ਕਰਦੇ ਹਨ ਕਿ ਇਹਨਾਂ ਸਾਰਿਆਂ ਦਾ ਸ਼੍ਰੋਮਣੀ ਕੇਵਲ ਤੇ ਕੇਵਲ ਹਰੀ ਦਾ, ਪਰਮੇਸ਼ਰ ਦਾ ਨਾਮ ਹੈ। ਤੂੰ ਹਰੀ ਦੇ ਨਾਮ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰ। ਭਗਤ ਜਨਾਂ ਕੀ ਬਰਤਨ ਨਾਮ। ਅਗਲਾ ਪੰਜਵਾਂ ਪਦਾ ਆਰੰਭ ਹੁੰਦਾ ਹੈ, ਇਹਦੀ ਵਿਚਾਰ ਆਪਾਂ ਫਿਰ ਸਾਂਝੀ ਕਰਾਂਗੇ। ਚੌਥਾ ਪਦਾ ਦੂਸਰੀ ਅਸ਼ਟਪਦੀ ਦਾ ਸੰਪੂਰਨ ਹੋਇਆ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਵਰਖੈ। ਆਓ ਹਰੀ ਦੇ ਨਾਮ ਨਾਲ ਜੁੜਨਾ ਕਰੀਏ, ਕਿਉਂਕਿ ਸਾਰੀ ਬਾਣੀ ਵਿੱਚ ਨਾਮ ਦੀ ਹੀ ਮਹਿਮਾ ਹੈ। ਨਾਨਕ ਕੈ ਘਰ ਕੇਵਲ ਨਾਮ, ਨਾਮ ਦੀ ਵਡਿਆਈ ਕੀਤੀ ਗਈ ਹੈ। ਬਾਕੀ ਜੋ ਕਰਮ ਕਾਂਡ ਪਖੰਡ ਵਿਸ਼ੇ ਵਿਕਾਰ ਆਦਿ ਹਨ, ਸਭ ਨੂੰ ਕੱਟਿਆ ਗਿਆ। ਖੈਰ ਵਿਚਾਰਾਂ ਇੱਥੇ ਰੋਕਦੇ ਹਾਂ। ਅਗਲਾ ਦੂਸਰੀ ਅਸ਼ਟਪਦੀ ਦਾ ਪੰਜਵਾਂ ਪਦਾ, ਜਿਨ੍ਹਾਂ ਨੂੰ ਸਮਝ ਆ ਗਈ, ਉਹ ਕੇਵਲ ਤੇ ਕੇਵਲ ਨਾਮ ਦੇ ਨਾਲ ਜੁੜਦੇ ਹਨ। ਉਹਨਾਂ ਦੇ ਵਰਤਣ ਯੋਗ ਸਮੱਗਰੀ ਪਰਮੇਸ਼ਰ ਦਾ ਨਾਮ ਹੀ ਹੋ ਜਾਂਦਾ। ਇਹ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ, ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।